ਤੇਰੇ ਦਰ ਜਿਹਾ ਦਰ ਨਹੀਂ ਓ ਦੁਨੀਆ ਤੇ ਘਰ, ਜਿਹੜਾ ਸੁਣ ਫਰਿਆਦ ਦੇਵੇ ਇੱਛਾ ਪੂਰੀ ਕਰ। ਹੁਕਮ ਪਿਤਾ ਗੁਰਾਂ ਕੀਤਾ, ਕੀਤੀ ਬੰਦਗੀ ਬਕਾਲੇ, ਆ ਕੇ ਨਗਰ ਬਕਾਲੇ ਦਾਤਾ ਦੁਨੀਆ ਨੂੰ ਤਾਰੇ। ਕੀਤੀ ਬੰਦਗੀ ਗੁਰਾਂ ਨੇ ਭਾਈ ਮੇਰੇ ਦੇ ਘਰ, ਤੇਰੇ ਦਰ ਜਿਹਾ ਦਰ ਨਹੀਂ ਓ ਦੁਨੀਆ ਤੇ ਘਰ, ਜਿਹੜਾ ਸੁਣ ਫਰਿਆਦ ਦੇਵੇ ਇੱਛਾ ਪੂਰੀ ਕਰ। ਜਦੋਂ ਮੱਖਣ ਸ਼ਾਹ ਕੀਤੀ ਸੱਚੇ ਦਿਲੋਂ ਫਰਿਆਦ, ਦਾਤੇ ਬੇੜਾ ਬੰਨੇ ਲਾਇਆ, ਕੀਤਾ ਸੇਵਕ ਜਦ ਯਾਦ। ਸ਼ਾਹ ਕੀਤਾ ਸ਼ੁਕਰਾਨਾ ਆ ਕੇ ਬਾਬੇ ਦੇ ਸੀ ਦਰ, ਤੇਰੇ ਦਰ ਜਿਹਾ ਦਰ ਨਹੀਂ ਓ ਦੁਨੀਆ ਤੇ ਘਰ, ਜਿਹੜਾ ਸੁਣ ਫਰਿਆਦ ਦੇਵੇ ਇੱਛਾ ਪੂਰੀ ਕਰ। ਲੁੱਟ ਨਗਰ ਬਕਾਲੇ ਝੂਠੇ ਗੁਰੂਆਂ ਮਚਾਈ, ਧੀਰ ਮੱਲ ਸਣੇ ਬੈਠੇ ਸੀਗੇ ਗੁਰੂ ਬਣ ਬਾਈ। ਸ਼ਾਹ ਬਾਈਆਂ ਨੂੰ ਪਰਖ ਪੁੱਜਿਆ ਸੱਚੇ ਦੇ ਦਰ, ਤੇਰੇ ਦਰ ਜਿਹਾ ਦਰ ਨਹੀਂ ਓ ਦੁਨੀਆ ਤੇ ਘਰ, ਜਿਹੜਾ ਸੁਣ ਫਰਿਆਦ ਦੇਵੇ ਇੱਛਾ ਪੂਰੀ ਕਰ। ਸਾਚਾ ਗੁਰੂ ਲਾਦੋ ਰੇਦਾ ਹੋਕਾ ਸ਼ਾਹ ਸੀ ਲਾਇਆ, ਪੱਡੇ ਭੱਜ ਗਏ ਪਖੰਡੀ ਰਾਜ ਜੋ ਵੀ ਇੱਥੇ ਆਇਆ। ਗੁਰਾਂ ਸੰਗਤਾਂ 'ਚ ਆ ਕੇ ਸਭ ਨਿਹਾਲ ਦਿੱਤੇ ਕਰ, ਤੇਰੇ ਦਰ ਜਿਹਾ ਦਰ ਨਹੀਂ ਓ ਦੁਨੀਆ ਤੇ ਘਰ, ਜਿਹੜਾ ਸੁਣ ਫਰਿਆਦ ਦੇਵੇ ਇੱਛਾ ਪੂਰੀ ਕਰ। ਤੇਰੇ ਦਰ ਜਿਹਾ ਦਰ ਨਹੀਂ ਓ ਦੁਨੀਆ ਤੇ ਘਰ, ਜਿਹੜਾ ਸੁਣ ਫਰਿਆਦ ਦੇਵੇ ਇੱਛਾ ਪੂਰੀ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।